ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਸੁਭਾਗਾ ਸਮਾਂ, ਜੇ ਸੁਭਾਗੇ ਸਮੇਂ ਨੂੰ ਅੱਜ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਮੌਰ ਸ਼੍ਰੋਮਣੀ ਪੰਥ ਸੇਵਕ ਦਾ ਜਿਨ੍ਹਾਂ ਨੂੰ ਮਾਣ ਬਖਸ਼ਿਸ਼ ਕੀਤਾ ਸਤਿਗੁਰੂ ਜੀ ਨੇ, ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਜਿਨ੍ਹਾਂ ਦਾ ਪਿਛੋਕੜ ਜਿਹੜੀ ਬੰਸਾਵਲੀ ਦੇ ਵਿੱਚੋਂ ਉਸ ਮਹਾਨ ਯੋਧੇ ਦੇ ਹਿੱਸੇ ਆਈ, ਜਿਹੜਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਬੁੱਕਲ ਗਲਵੱਕੜੀ ਦੇ ਵਿੱਚ ਲੈ ਕੇ ਇਹ ਜਥੇਬੰਦੀ ਦੀ ਸ਼ੁਰੂਆਤ ਕੀਤੀ ਸੀ। ਕਿੱਡਾ ਵੱਡਾ ਭਰੋਸਾ, ਕਈ ਵਾਰੀ ਆਪਾਂ ਪੜ੍ਹਦੇ ਹਾਂ, ਕਈ ਵਾਰੀ ਅਨੁਭਵ ਵੀ ਕਰਨਾ ਚਾਹੀਦਾ। ਤੇ ਸ਼ਾਇਦ ਅੱਜ ਦੇ ਜਿਹੜੇ ਵਿਦਵਾਨ ਜਾਂ ਮੈਂ ਤਰਕ ਵਾਲੇ ਲੋਕਾਂ ਦੀ ਗੱਲ ਨਹੀਂ ਕਰਨੀ ਚਾਹੁੰਦਾ, ਕਿੱਡਾ ਵੱਡਾ ਭਰੋਸਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇੱਥੇ ਇੱਕ ਆਸਥਾ ਦੀ ਗੱਲ ਆ ਉਸ ਮਹਾਂਪੁਰਸ਼ ਨੂੰ ਕਿ ਸਤਿਗੁਰੂ ਜੀ ਨੇ ਚੱਲਦੀ ਭੱਠੀ ਦੇ ਵਿੱਚ ਛਾਲ ਮਾਰ ਦਿੱਤੀ ਤੇ ਸਤਿਗੁਰੂ ਜੀ ਨੇ ਭੋਰਾ ਬਾਲ ਵਿੰਗਾ ਨਹੀਂ ਹੋਣ ਦਿੱਤਾ। ਇਹ ਵੱਡੀਆਂ ਰਹਿਮਤਾਂ ਬਖਸ਼ਿਸ਼ਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਜਥੇਬੰਦੀ ਨੂੰ ਬਖਸ਼ਿਸ਼ ਕੀਤੀਆਂ। ਬਾਬਾ ਬਿਧੀ ਚੰਦ ਜੀ ਦਾ ਦਲ ਪੰਥ, ਭਾਵੇਂ ਸਾਡੀਆਂ ਸਰਮੌਰ ਜਥੇਬੰਦੀਆਂ ਬੁੱਢਾ ਸ਼੍ਰੋਮਣੀ ਪੰਥ ਬੁੱਢਾ ਅਕਾਲੀ, ਜਿਹੜਾ ਸਾਡੇ ਸ਼੍ਰੋਮਣੀ ਬੁੱਢਾ ਦਲ ਸਰਪ੍ਰਸਤੀ ਕਰਦੇ ਸਾਡੀ ਬਾਬਾ ਬਲਵੀਰ ਸਿੰਘ ਜੀ, ਪਰ ਮੈਂ ਸਮਝਦਾ ਉਦੋਂ ਵੀ ਪੁਰਾਤਨ ਇਹ ਜਥੇਬੰਦੀ ਚੱਲੀ ਆ ਰਹੀ। ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਕੁਝ ਗੱਲਾਂ ਸੁਣੀ ਦੀਆਂ, ਕੁਝ ਦੇਖੀ ਦੀਆਂ ਸਾਹਮਣੇ। ਉਹ ਦੇਖਣ ਵਾਲੀਆਂ ਕਿਹੜੀਆਂ ਕਿ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਬਿਆਸੀ ਕੁ ਦਾ ਸਮੇਂ ਦੀ, ਮੈਂ ਚੁਰਾਸੀ ਤੋਂ ਪਹਿਲੇ ਸਮੇਂ ਦੀ ਗੱਲ ਕਰਾਂ, ਇੱਥੇ ਟਾਸਕ ਫੋਰਸ ਨਹੀਂ ਸੀ ਹੁੰਦੀ, ਸਮਾਂ ਥੋੜਾ ਨਾਜ਼ੁਕ ਚੱਲਦਾ ਸੀ। ਤੇ ਮੈਂ ਦੇਖਦਾ ਦੋ ਮਹਾਨ ਸ਼ਖਸੀਅਤਾਂ ਜਿਨ੍ਹਾਂ 'ਚ ਵੱਡਾ ਰੁਤਬਾ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਹਿੱਸੇ ਆਇਆ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਦੇ ਹਿੱਸੇ ਆਇਆ, ਕਿ ਪਰਕਰਮਾਂ ਦੇ ਵਿੱਚ ਅਖੰਡ ਪਾਠ ਹੁੰਦੇ ਸੀ, ਯਤਨ ਕੀਤਾ ਜਾਂਦਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬੇਅਦਬੀ ਕੀਤੀ ਜਾਵੇ। ਦਿਨ ਰਾਤ ਪਹਿਰਾ ਦੇ ਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸ ਪਵਿੱਤਰਤਾ ਨੂੰ ਬਹਾਲ ਰੱਖਿਆ। ਇਹ ਹੁੰਦਾ ਯੋਧਿਆਂ ਦਾ ਕਾਰਜ।
ਜੇ ਮੈਂ ਕਹਿ ਸਕਦਾ ਸਭ ਤੋਂ ਵੱਡਾ ਯਕੀਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਰਦੇ ਸੀ, ਉਹ ਵੀ ਬਾਬਾ ਦਇਆ ਸਿੰਘ ਜੀ ਦੇ ਹਿੱਸੇ ਆਇਆ। ਏਡਾ ਵੱਡਾ ਸਤਿਕਾਰ ਸੀ, ਉੱਠ ਕੇ ਸਤਿਗੁਰਾਂ ਦੇ ਭਾਵੇਂ ਇਸ ਸਥਾਨ ਤੇ ਹੁੰਦੇ ਸੀ, ਉੱਠ ਕੇ ਨਮਸਕਾਰ ਕਰਕੇ ਗੁਰਮਤਿ ਕਰਦੇ। ਔਰ ਬਾਬਾ ਜੀ ਨੇ ਸੁਮੇਲ ਵੀ ਰੱਖਿਆ। ਉਸ ਵੇਲੇ ਧਰਮ ਯੁੱਧ ਮੋਰਚਾ ਚੱਲਦਾ ਸੀ, ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਉਹਨਾਂ ਨਾਲ ਵੀ ਓਡਾ ਪਿਆਰ ਸੀ। ਇੱਕ ਮੀਰੀ ਤੇ ਪੀਰੀ ਦੇ ਸੰਤ ਤੇ ਸਿਪਾਹੀ ਦਾ ਜਿਹੜਾ ਇੱਕ ਰਿਸ਼ਤਾ ਆ, ਉਹ ਰਿਸ਼ਤੇ ਨੂੰ ਵੀ ਬਹਾਲ ਰੱਖਿਆ। ਸੋ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਜਿਹੜੀਆਂ, ਉਹਨਾਂ ਵੱਡੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਇਹ ਸ਼੍ਰੋਮਣੀ ਪੰਥ ਸੇਵਕ ਦਾ ਜਿਹੜਾ ਮੈਂ ਸਮਝਦਾ ਇਹ ਬੜੀ ਵੱਡੀ ਪ੍ਰਾਪਤੀ ਹੁੰਦੀ। ਸ੍ਰੀ ਅਕਾਲ ਤਖਤ ਸਾਹਿਬ ਇਹ ਸਿੱਖ ਕੌਮ ਦਾ ਪਵਿੱਤਰ ਤਖਤ ਆ, ਜਿੱਥੇ ਸਾਰੀ ਦੁਨੀਆ ਦੇ ਸਨਮਾਨ ਘੱਟ ਆ, ਇਹ ਤਖਤ ਦੇ ਉੱਤੋਂ ਜਿਹੜੇ ਸਨਮਾਨ ਭੇਟ ਕੀਤਾ ਜਾਂਦਾ ਉਹ ਉਹਨਾਂ ਪਿਆਰੀਆਂ ਸ਼ਖਸੀਅਤਾਂ ਨੂੰ ਬਖਸ਼ਿਆ ਜਾਂਦਾ ਜਿਨ੍ਹਾਂ ਨੇ ਕੁਝ ਘਾਲਣਾ ਘਾਲੀ ਹੁੰਦੀ ਹੈ। ਕਿਉਂਕਿ ਲੰਬਾ ਸਮਾਂ ਲੱਗੂ, ਸਿੰਘ ਸਾਹਿਬ ਜੀ ਨੇ ਵੀ ਬੋਲਣਾ, ਬਾਬਾ ਜੀ ਨੇ ਵੀ ਤੁਹਾਡਾ ਧੰਨਵਾਦ ਕਰਨਾ। ਤੇ ਮੈਂ ਅੱਜ ਇਹ ਵੀ ਮਹਿਸੂਸ ਕਰਦਾ ਕਿ ਸੰਤ ਬਾਬਾ ਅਵਤਾਰ ਸਿੰਘ ਜੀ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਕਾਰਜ ਹੋਵੇ, ਬਗੈਰ ਕਿਸੇ ਭਿੰਨ ਭੇਦ ਤੋਂ, ਬਗੈਰ ਕਿਸੇ ਮਨ ਦੇ ਵਿੱਚੋਂ ਲਾਗ ਡਾਟ ਤੋਂ ਹਮੇਸ਼ਾ ਹੀ ਉੱਥੇ ਪਹੁੰਚਦੇ ਆ, ਚਾਹੇ ਆਪਣਾ ਸਿੰਘ ਪਹੁੰਚਾਣ ਜਾਂ ਆਪ ਪਹੁੰਚਣ। ਇਹ ਵੀ ਮੈਂ ਸਮਝਦਾ ਬਾਬਾ ਦਇਆ ਸਿੰਘ ਜੀ ਦੀ ਉਹਨਾਂ ਦੀ ਦਿੱਤੀ ਹੋਈ ਗੁੜਤੀ ਆ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਮੈਂ ਪੰਥ ਬਾਬਾ ਬਿਧੀ ਚੰਦ ਜੀ ਦੇ ਸਮੁੱਚੇ ਦਲ ਨੂੰ ਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਅੱਜ ਅਵਾਰਡ ਪ੍ਰਾਪਤ ਹੋਇਆ, ਉੱਥੇ ਆਪਾਂ ਕੇਂਦਰੀ ਅਜਾਇਬ ਘਰ ਵਿੱਚ ਇਹ ਸੁਸ਼ੋਭਿਤ ਤਸਵੀਰ ਵੀ ਕਰਨੀ ਆ। ਲੰਮਾ ਸਮਾਂ ਹੋ ਗਿਆ ਸੀ, ਸਾਲ ਤੋਂ ਲਗਭਗ ਹੋ ਗਿਆ, ਸਾਲ ਤੋਂ ਵੀ ਉੱਪਰ ਹੋ ਗਿਆ, ਪਰ ਜਦੋਂ ਸਬੱਬ ਬਣਨਾ ਉਦੋਂ ਹੀ ਬਣਨਾ ਸੀ। ਸੋ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੂਸਰਾ, ਸਿੱਖ ਪੰਥ ਦਾ ਮਹਾਨ ਜਰਨੈਲ, ਜਿਸ ਜਰਨੈਲ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਹਾਸਲ ਕੀਤੀਆਂ, ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ, ਜਿਨ੍ਹਾਂ ਨੇ ਪਠਾਨਾਂ ਦੇ ਨਾਲ ਲੜਾਈ ਲੜਦੇ ਏਡੀ ਵੱਡੀ ਪ੍ਰਾਪਤੀ ਕੀਤੀ ਕਿ ਪੰਜ ਤਲਵਾਰਾਂ ਸ੍ਰੀ ਸਾਹਿਬ ਦੇ ਰੂਪ ਦੇ ਵਿੱਚ ਉਹ ਲਿਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਨਮੁਖ ਆ ਕੇ ਭੇਟ ਕੀਤੀਆਂ। ਤੇ ਮਹਾਰਾਜੇ ਨੇ ਕਿਉਂਕਿ ਜੌਹਰ ਦੇਖੇ ਸੀ, ਸਿੱਖ ਜਰਨੈਲ ਕਹਾਇਆ ਜਾਂਦਾ, ਉਹਨਾਂ ਨੂੰ ਫਿਰ ਅਵਾਰਡ ਦਿੱਤਾ, ਪੰਜ ਹਜ਼ਾਰ ਦੀ ਜਗੀਰ ਲਾਈ ਉਸ ਵੇਲੇ, ਨਾਲ ਪੰਜ ਹੱਥੇ ਦਾ ਜਿਹੜਾ ਉਹਨਾਂ ਨੂੰ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਆਗਾ, ਇਹ ਵੀ ਇਹਨੂੰ ਆਪਾਂ ਜਿਹਨੂੰ ਤਖੱਲਸ ਕਹਿ ਲੈਂਦੇ, ਇਹ ਬਖਸ਼ਿਸ਼ ਕੀਤਾ। ਔਰ ਇਸ ਬਾਬਾ ਨਿਧਾਨ ਸਿੰਘ ਜੀ ਨੇ ਉਸ ਵੇਲੇ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਜੀ ਨਲੂਆ ਦੀ ਕਮਾਂਡ ਹੇਠ ਵੀ ਬਹੁਤ ਵੱਡੀ ਲੜਾਈ ਦਿੱਤੀ, ਜਿਹੜੀ ਕਿ ਅੱਜ ਵੀ ਸਿੱਖ ਪੰਥ ਦਾ ਇਤਿਹਾਸਕ ਤੌਰ ਦੇ ਉੱਤੇ ਸੁਨਹਿਰੀ ਪੰਨਾ ਆ। ਸੋ ਆਪ ਜੀ ਦਾ ਜਿਹੜਾ ਸਵਰਗਵਾਸ ਅਠਾਰਾਂ ਸੌ ਉਨਤਾਲੀ ਵਿੱਚ ਹੋਈ, ਜਦੋਂ ਖਾਲਸਾ ਪੰਥ ਦਾ ਰਾਜ ਹਾਲੇ ਚੱਲਦਾ ਸੀ। ਸੋ ਉਹਨਾਂ ਦੀ ਵੀ ਭਾਵੇਂ ਲੇਟ ਲੱਗੀ ਫੋਟੋ, ਉਹਨਾਂ ਦੀ ਵੀ ਅੱਜ ਫੋਟੋ ਇਸ ਸਥਾਨ ਤੇ ਸੁਸ਼ੋਭਿਤ ਕੀਤੀ ਜਾ ਰਹੀ ਆ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸਾਰੀਆਂ ਸ਼ਖਸੀਅਤਾਂ ਜਿੰਨੀਆਂ ਪਹੁੰਚੀਆਂ, ਮੇਰੇ ਮੋਹਰੇ ਬੈਠੇ ਸੰਤ ਬਾਬਾ ਬਲਵੀਰ ਸਿੰਘ ਜੀ, ਪੰਥ ਸ਼੍ਰੋਮਣੀ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ, ਉਹਨਾਂ ਦਾ ਧੰਨਵਾਦ। ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਬਾਗ ਵਾਲੇ ਮਹਾਂਪੁਰਸ਼, ਜਿਹੜੇ ਬਹੁਤ ਵੱਡੇ ਕਰਨੀ ਤੇ ਕਥਨਾਂ ਤੇ ਤਿਆਗ ਦੀ ਮੂਰਤ ਆ, ਉਹ ਵੀ ਪਹੁੰਚੇ ਆ। ਸੰਤ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਸੰਤ ਬਾਬਾ ਅਜੀਤ ਸਿੰਘ ਜੀ ਜੌਲਾਂ ਵਾਲੇ ਪੂਰਨ ਮਹਾਂਪੁਰਸ਼, ਔਰ ਡਾਕਟਰ ਗੁਰਨਾਮ ਸਿੰਘ ਜੀ ਸਾਡੇ ਡਰੋਲੀ ਭਾਈ ਤੋਂ, ਤਿਆਗ ਦੀ ਸੱਚਮੁੱਚ ਮੂਰਤ। ਕਈ ਵਾਰੀ ਐਵੇਂ ਕਰ ਲਈਦੀਆਂ ਗੱਲਾਂ, ਬਾਬਾ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹ ਮਹਾਂਪੁਰਸ਼ ਉਚੇਚੇ ਤੌਰ ਤੇ ਪਹੁੰਚੇ ਆ। ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼ ਪਹੁੰਚੇ ਆ। ਹਜ਼ੂਰ ਸਾਹਿਬ ਤੋਂ ਵੀ ਸਾਡੇ ਪਹੁੰਚੇ ਸਾਰੇ ਸਤਿਕਾਰ, ਤੇ ਉਚੇਚੇ ਤੌਰ ਤੇ ਸਾਡੇ ਪੰਥ ਅਕਾਲੀ ਤਰਨਾ ਦਲ ਬਾਬਾ ਬਕਾਲਾ ਬਾਬਾ ਜੋਗਾ ਸਿੰਘ ਜੀ, ਇਹ ਵੀ ਦੇਖੋ ਸੁਮੇਲ ਮੈਂ ਹੁਣ ਕਿਉਂਕਿ ਲੰਮਾ ਸਮਾਂ ਨਹੀਂ, ਦੂਸਰਾ ਇੱਥੇ ਵੱਧ ਤਖੱਲਸ ਲਾਵਾਂ ਉਹ ਵੀ ਨਹੀਂ ਚੰਗਾ, ਪਰ ਸੱਚ ਜਿਹੜਾ ਸੱਚੇ ਹੀ ਹੁੰਦਾ। ਬਾਬਾ ਜੋਗਾ ਸਿੰਘ ਜੀ ਜਦੋਂ ਦਸਤਾਰਬੰਦੀ ਹੋਈ ਤੇ ਬਾਬਾ ਗੁਰਦੇਵ ਸਿੰਘ ਜੀ ਕਹਿੰਦੇ ਇਹਨਾਂ ਦੇ ਸਿਰ ਤੇ ਸਜਾਓ। ਇਹ ਅੱਜ ਸਾਡੇ ਵਿੱਚ ਮੁੱਕ ਗਏ, ਖਤਮ ਹੋ ਗਿਆ। ਅੱਜ ਤਾਂ ਇੱਕ ਦੂਜੇ ਨੂੰ ਰੋਲਣ ਤੇ ਲੱਗੇ ਹੋਆ, ਈਰਖਾ ਬਸ ਇੱਕ ਦੂਜੇ ਨੂੰ ਵਢਾਂਗੇ ਤੇ ਲੱਗੇ ਹੋਆ। ਗੁਰੂ ਸਾਹਿਬ ਕਿਰਪਾ ਕਰਨ। ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਐਡੀਸ਼ਨਲ ਮੁੱਖ ਗ੍ਰੰਥੀ, ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਦੇ ਨਾਲ ਗਿਆਨੀ ਗੁਰਮਿੰਦਰ ਸਿੰਘ ਜੀ ਸਾਡੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ, ਉਹ ਵੀ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਸਾਰੀਆਂ ਕਾਰ ਸੇਵਾ ਵਾਲੀਆਂ ਜਥੇਬੰਦੀਆਂ, ਉਹਨਾਂ ਦੇ ਨਾਲ ਸਾਡੇ ਨਿਰਮਲਾ ਪੰਥ ਤੇ ਉਹਨਾਂ ਦੇ ਨਾਲ ਸਾਡੇ ਉਚੇਚੇ ਤੌਰ ਦੇ ਉੱਤੇ ਕਾਰ ਸੇਵਾ ਵਾਲਿਆਂ ਨਾਲ ਸੇਵਾ ਪੰਥੀ ਮਹਾਂਪੁਰਖ ਪਹੁੰਚੇ ਆ। ਮੈਂ ਦੇਖ ਰਿਹਾ ਬਹੁਤ ਸਾਰੇ ਸਾਡੇ ਸਤਿਕਾਰਤ ਮੈਂਬਰ ਸਾਹਿਬਾਨ, ਉਹ ਜਿਹੜੇ ਉਹਨਾਂ ਦੇ ਨਾਲ ਜਿਹੜੇ ਸਾਡੇ ਅਹੁਦੇਦਾਰ ਵੀ ਆ, ਉਹ ਵੀ ਸਾਰੇ ਪਹੁੰਚੇ ਆ। ਤੇ ਅੱਜ ਇੱਕ ਸਮਾਂ ਵਿਲੱਖਣ ਇੰਨਾ ਵੀ ਬਣ ਗਿਆ ਕਿ ਪੰਜਾਂ ਤਖਤਾਂ ਦੇ ਪੰਜੇ ਜਥੇਦਾਰ ਸਾਹਿਬਾਨ, ਭਾਵੇਂ ਤਿੰਨ ਤਾਂ ਮੌਜੂਦ ਸੀ, ਉਹ ਦੂਸਰੇ ਸਥਾਨਾਂ ਤੋਂ ਵੀ ਉਹ ਸਿੰਘ ਸਾਹਿਬ ਆਪ ਨਹੀਂ ਆਏ, ਉਹਨਾਂ ਵੱਲੋਂ ਆਪਣੇ ਨੁਮਾਇੰਦੇ ਤਖਤ ਪਟਨਾ ਸਾਹਿਬ ਤੋਂ, ਤਖਤ ਸ੍ਰੀ ਹਜੂਰ ਸਾਹਿਬ ਜੀ ਤੋਂ ਉਹ ਵੀ ਸਾਰੇ ਪਹੁੰਚੇ ਆ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਔਰ ਭਾਈ ਕੁਲਵੰਤ ਸਿੰਘ ਜੀ ਮੰਨਣ ਸਾਡੇ ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੇ, ਕਿਉਂਕਿ ਲੰਮਾ ਸਮਾਂ ਲੱਗ ਜਾਊਗਾ ਬੋਲੂੰਗਾ। ਮੈਂ ਬਾਬਾ ਜੀ ਨੂੰ, ਸਮੁੱਚੇ ਪੰਥ ਨੂੰ, ਪੰਥ ਬਾਬਾ ਬਿਧੀ ਚੰਦ ਜੀ ਸੰਪਰਦਾ ਨੂੰ, ਸਮੁੱਚੀਆਂ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਤੇ ਬਾਬਾ ਪ੍ਰਤਾਪ ਸਿੰਘ ਜੀ ਵੀ ਸਾਡੇ ਖੜੇ ਆ, ਜਿਹੜੇ ਬਾਬਾ ਜੀ ਦੇ ਪਰਿਵਾਰ ਦੇ ਵਿੱਚੋਂ ਭਾਣਜੇ ਲੱਗਦੇ ਆ, ਉਹਨਾਂ ਦਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਵੀ ਕਰਦਾ। ਬਾਬਾ ਜੀ ਬੈਠੋ ਜਰਾ।
ਬਾਬਾ ਨਰਿੰਦਰ ਸਿੰਘ ਜੀ ਦਾ ਨਾਮ।
ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਿਧਾਨ ਸਿੰਘ ਜੀ ਦੇ ਸਥਾਨ ਤੋਂ ਉਹਨਾਂ ਵੱਲੋਂ ਵੀ ਨੁਮਾਇੰਦੇ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ ਵੱਲੋਂ ਵੀ ਸੇਵਾਦਾਰ ਆਏ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ।
ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼ ਜਿਹੜੇ ਕਾਰ ਸੇਵਾ ਦੇ ਬਾਬਾ ਹਰਵੰਸ ਸਿੰਘ ਜੀ ਦੀ ਸੰਪਰਦਾ, ਉਹ ਵੀ ਸਾਰੇ ਪਹੁੰਚੇ ਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੋਏ ਬਾਬਾ ਹਰੀ ਸਿੰਘ ਜੀ ਨਾਨਕਸਰ ਵਾਲੇ, ਕਿਉਂਕਿ ਮੈਂ ਇਧਰੋਂ ਭੁੱਲ ਗਿਆ ਥੋੜਾ ਜਿਹਾ, ਇਧਰੋਂ ਤੁਰਿਆ ਸੀ, ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਹੀ ਰੋਮ ਰੋਮ ਕਰਕੇ ਧੰਨਵਾਦ ਕਰਦਾ। ਇਹ ਵੀ ਬੇਨਤੀ ਕਰਦਾ ਕਿ ਕਰਨੀ ਤੇ ਕਥਨੀ ਦੇ ਸੂਰਾ, ਕਹਿਣ ਦੇ ਨਹੀਂ ਕਰਨੀ ਦੇ ਵੀ, ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਜੋ ਹੁਕਮ ਗਿਆ ਪੰਥ ਦਾ ਸਿਰ ਮੱਥੇ ਬਗੈਰ ਕਿਸੇ ਦਵੈਸ਼ ਤੋਂ। ਤੇ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੁਭਾਗਾ ਸਮਾਂ ਸਾਨੂੰ ਬਖਸ਼ਿਸ਼ ਕੀਤਾ, ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਤੇ ਸਿੱਖ ਪੰਥ ਦੇ ਸਿੱਖ ਜਰਨੈਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ, ਇਹ ਵੀ ਵੱਡੀ ਉਪਲਬਧੀ ਸੀ, ਉਹਨਾਂ ਦੋਵਾਂ ਦੀਆਂ ਤਸਵੀਰਾਂ ਸ਼ੋਭਿਤ ਹੋਈਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ, ਚੇਤਾ ਕਈ ਵਾਰੀ ਬੋਲਦਾ ਨਹੀਂ, ਮੇਰੇ ਨਾਲ ਹੀ ਬੈਠੇ ਸੀ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਨਾਲ ਹਮੇਸ਼ਾ ਹੀ ਮੰਜੀ ਸਾਹਿਬ ਕਥਾ, ਕਿਉਂਕਿ ਲੰਬੇ ਅਰਸੇ ਤੋਂ ਸੇਵਾਵਾਂ ਸੱਚਖੰਡ 'ਚ ਵੀ ਨਿਭਾਈਆਂ ਤੇ ਕਥਾ ਦੀਆਂ ਸੇਵਾਵਾਂ ਵੀ ਨਿਰੰਤਰ ਜਾਰੀ ਆ, ਤੇ ਇਹਨਾਂ ਨੂੰ ਮੰਜੀ ਸਾਹਿਬ ਵਾਲੇ ਗਿਆਨੀ ਜਸਵੰਤ ਸਿੰਘ ਜੀ ਇਹ ਕਹਿ ਕੇ ਸਾਰੇ ਮੁਖਾਤਬ ਹੁੰਦੇ, ਬਾਬਾ ਲੱਖਾ ਸਿੰਘ ਜੀ ਵੀ, ਬਹੁਤ ਸਾਰੇ ਮਹਾਂਪੁਰਸ਼ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਸੱਚਖੰਡ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਹਾਜ਼ਰੀ ਵਿੱਚ ਮਹਾਂਪੁਰਖਾਂ ਨੂੰ ਜੋ ਗੁਰੂ ਕੀ ਬਖਸ਼ਿਸ਼ ਪ੍ਰਾਪਤ ਹੋਈ ਹੈ, ਅੱਜ ਇਸ ਵਡਭਾਗੀ ਸਮੇਂ ਤੇ ਜਿੱਥੇ ਸਾਰਾ ਖਾਲਸਾ ਪੰਥ ਮਹਾਂਪੁਰਖਾਂ ਦੇ ਉਹਨਾਂ ਦੀ ਮਹਾਨ ਸ਼ਖਸੀਅਤ ਨੂੰ, ਉਹਨਾਂ ਦੇ ਵੱਲੋਂ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਦੇ ਮਾਣ ਨੂੰ ਆਪ ਜੀ ਨੇ ਆਣ ਕੇ ਇਸ ਸਮੇਂ ਤੇ ਉਹਨਾਂ ਦਾ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਦਾ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਜੋ ਬਖਸ਼ਿਸ਼ ਹੋਈ ਹੈ, ਆਪ ਜੀ ਅਸੀਸ ਦੇਣ ਵਾਸਤੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅਤੇ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਔਰ ਤਖਤ ਕੇਸਗੜ੍ਹ ਸਾਹਿਬ ਜੀ ਦੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਪੰਜ ਪਿਆਰੇ ਸਿੰਘ ਸਿੰਘ ਸਾਹਿਬਾਨ ਮਹਾਰਾਜ ਦੇ ਦਰਬਾਰ ਸਾਹਿਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ, ਇਸੇ ਤਰ੍ਹਾਂ ਮਹਿਤਾ ਸਾਹਿਬ ਜਿੰਨਾ ਵੀ ਪ੍ਰਬੰਧ ਹੈ ਸੋ ਧਰਮ ਪ੍ਰਚਾਰ ਕਮੇਟੀ ਦੇ ਔਰ ਖਾਲਸਾ ਪੰਥ ਦੇ ਸਰਮੌਰ ਹਸਤੀਆਂ ਜੋ ਕਿ ਬੁੱਢਾ ਦਲ ਦੇ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ ਜੀ, ਤਰਨਾ ਦਲ ਦੇ ਮੁਖੀ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਇਸੇ ਤਰ੍ਹਾਂ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਵਾਲੇ ਔਰ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜੀ ਬਾਬਾ ਸੇਵਾ ਸਿੰਘ ਸਾਹਿਬ ਜੀ, ਬਾਬਾ ਜਗਤਾਰ ਸਿੰਘ ਸਾਹਿਬ ਜੀ ਤਰਨਤਾਰਨ ਸਾਹਿਬ ਵਾਲੇ ਔਰ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਹਜ਼ੂਰ ਸਾਹਿਬ ਤੋਂ ਵਿਸ਼ੇਸ਼ ਕਰਕੇ ਬਾਬਾ ਜੀ ਵੱਲੋਂ ਪਹੁੰਚੇ ਹਨ। ਔਰ ਨਾਲ ਨਾਲ ਮਹਾਂਪੁਰਖਾਂ ਦੇ, ਕਿਉਂਕਿ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਨਾਲ ਪਿਆਰ, ਕਿੰਨੀਆਂ ਪੈਦਲ ਯਾਤਰਾ ਬਾਬਾ ਜੀ ਜਾਂਦੇ ਰਹੇ ਔਰ ਤਖਤ ਸਾਹਿਬ ਜੀ ਵੱਲੋਂ ਮਹਾਰਾਜ ਦੇ ਕਥਾਵਾਚਕ ਗਿਆਨੀ
ਸੁਖਵਿੰਦਰ ਸਿੰਘ।
ਗਿਆਨੀ ਸੁਖਵਿੰਦਰ ਸਿੰਘ ਜੀ, ਉਹ ਵੀ ਅੱਜ ਵਿਸ਼ੇਸ਼ ਕਰਕੇ ਤਖਤ ਸਾਹਿਬ ਵੱਲੋਂ ਕੱਲ੍ਹ ਟੈਲੀਫੋਨ ਤੇ ਬਚਨ ਹੋਇਆ ਸੀ ਤੇ ਸਿੰਘ ਸਾਹਿਬ ਜੀ ਨੇ ਸੋ ਕਥਾਵਾਚਕ ਗਿਆਨੀ ਸੁਖਵਿੰਦਰ ਸਿੰਘ ਜੀ ਨੂੰ ਭੇਜਿਆ ਹੈ। ਇਸੇ ਤਰ੍ਹਾਂ ਬਾਬਾ ਜੀ ਟਾਹਲੇ ਸਾਹਿਬ ਵਾਲੇ ਬਾਬਾ ਦਰਸ਼ਨ ਸਿੰਘ ਜੀ ਤੇ ਬਾਬਾ ਜੀ ਭਾਈ ਕੀ ਟਰੋਲੀ ਵਾਲੇ ਬਾਬਾ ਗੁਰਨਾਮ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਜੌਹਲਾਂ ਵਾਲੇ ਮਹਾਂਪੁਰਖ ਤੇ ਨਿਰਮਲੇ ਮਹਾਂਪੁਰਖ ਬਾਬਾ ਜੀ ਔਰ ਸ਼ਾਹਪੁਰ ਵਾਲੇ ਬਾਬਾ ਜੀ ਨਿਰਮਲ ਪੰਚਾਇਤੀ ਅਖਾੜੇ ਵੱਲੋਂ ਜੋ ਕਿ ਸ਼ਾਸਤਰੀ ਦਰਸ਼ਨ ਸਿੰਘ ਜੀ ਸ੍ਰੀ ਬੰਤਾ ਵੱਲੋਂ ਆਏ ਨੇ ਔਰ ਨਾਲ ਨਾਲ ਬਾਬਾ ਕਸ਼ਮੀਰ ਸਿੰਘ ਜੀ ਜਿਹੜੇ ਕਿ ਦਿੱਲੀ ਨੂੰ ਜਾ ਰਹੇ ਸਨ, ਜਦੋਂ ਬਾਬਾ ਜੀ ਨੂੰ ਫੋਨ ਕੀਤਾ ਤੇ ਬਾਬਾ ਜੀ ਰਸਤੇ ਵਿੱਚੋਂ ਹੀ ਆਏ। ਇੱਕ ਪਿਆਰ ਹੈ ਮਹਾਂਪੁਰਖਾਂ ਦਾ, ਉਹ ਸਾਹਮਣੇ ਆਉਂਦਾ। ਜਦੋਂ ਬਾਬਾ ਜੀ ਦਾ ਸਰੀਰ ਢਿੱਲਾ ਸੀ, ਹਸਪਤਾਲ ਸੀ, ਤੇ ਜਦੋਂ ਬਾਬਾ ਕਸ਼ਮੀਰ ਸਿੰਘ ਜੀ ਪਤਾ ਲੈਣ ਗਏ ਤੇ ਬਾਬਾ ਜੀ ਨੇ ਚੇਚਾ ਲਾਗੇ ਕੁਰਸੀ ਸੀ, ਕਹਿਣ ਲੱਗੇ ਕੁਰਸੀ ਤੇ ਲੀੜਾ ਵਿਛਾਓ, ਬਸਤਰ ਵਿਛਾ ਕੇ ਬਿਠਾਓ। ਬੜਾ ਪਿਆਰ ਕੀਤਾ, ਬੜਾ ਪਿਆਰ। ਮਹਾਂਪੁਰਖ ਆਪ ਸੇਵਾ ਦੇ ਕਾਰਜ ਸਾਰਿਆਂ ਨੂੰ ਰੁਝੇਵੇਂ ਨੇ, ਬਹੁਤਾ ਵਿੱਚੋਂ ਆਪ ਟਾਈਮ ਕੱਢ ਕੇ ਆਣ ਕੇ ਇਸ ਸਮੇਂ ਤੇ ਦਰਸ਼ਨ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਈ ਰਾਮ ਸਿੰਘ ਜੀ ਬੈਠੇ ਆ, ਇਸੇ ਤਰ੍ਹਾਂ ਭਾਈ ਗੁਰਬਚਨ ਸਿੰਘ ਜੀ ਕਰਮੂਵਾਲਾ ਸਾਹਿਬ, ਜਿੰਨੇ ਵੀ ਸਾਰੇ ਗੁਰਮੁਖ ਪਿਆਰੇ, ਤੇ ਬਾਬਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸਿੱਧਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਆ ਹਾਜ਼ਰੀਆਂ ਲਵਾ ਰਹੇ ਨੇ। ਤੇ ਸਾਧ ਸੰਗਤ ਜੀ, ਬਹੁਤ ਮਨ ਵਿੱਚ ਇਹ ਖੁਸ਼ੀ ਵੀ ਆਉਂਦੀ ਹੈ ਤੇ ਮਨ ਵਿੱਚ ਇਹ ਵਿਰਾਗ ਵੀ ਆਉਂਦਾ ਹੈ ਕਿ ਉਹ ਮਹਾਨ ਸੇਵਾ ਕਰਨ ਵਾਲੀਆਂ ਉਹਨਾਂ ਮਹਾਨ ਹਸਤੀਆਂ ਦਾ ਜੋ ਅੱਜ ਪੰਥ ਵੱਲੋਂ ਕੀਤਾ ਹੋਇਆ ਇਹ ਸੇਵਾ ਦਾ ਮਾਣ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੋਇਆ, ਉਹਨਾਂ ਮਹਾਨ ਕਰਨੀ ਕਮਾਈ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਹੁੰਦਾ ਤੇ ਉਹ ਸੇਵਾ ਕਰਨ ਦੀ ਜਾਚ ਸਾਨੂੰ ਉਹਨਾਂ ਦੀ ਸੇਵਾ ਤੋਂ, ਉਹਨਾਂ ਦੀ ਹਸਤੀ, ਉਹਨਾਂ ਦੇ ਮਨ ਵਿੱਚ ਨਿਰਮਾਣਤਾ ਹੀ, ਮਨ ਨੂੰ ਨੀਵਾਂ ਕਰਕੇ ਰੱਖਿਆ ਉਹਨਾਂ ਨੇ।
ਸੰਤ ਬਾਬਾ ਅਮੀਰ ਸਿੰਘ ਜੀ।
ਜਦੋਂ ਅਰਦਾਸ ਕਰਨੀ ਤੇ ਅਰਦਾਸ ਵਿੱਚ ਇਹ ਸ਼ਬਦ ਨਾਲ ਕਹਿਣਾ ਕਿ ਮਹਾਰਾਜ ਗਰੀਬੀ ਦਾਨ ਬਖਸ਼ੋ। ਮਹਾਰਾਜ ਸਾਹਿਬ ਜੀ ਦੇ ਜਿਵੇਂ ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਦੇ ਬਚਨ ਹਨ ਕਿ ਗੁਰਮੁਖ ਹਿਰਦੈ ਗਰੀਬੀ ਆਵੇ, ਹਉ ਤਿਸ ਘੋਲ ਘੁਮਾਇਆ। ਗੁਰਮੁਖ ਹਿਰਦੈ ਗਰੀਬੀ ਆਵੇ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੇ, ਹਉ ਤਿਸ ਘੋਲ ਘੁਮਾਇਆ, ਹਰ ਨਾਰੀ ਦੇ ਨੇੜ ਨਾ ਜਾਵੇ, ਹਉ ਤਿਸ ਘੋਲ ਘੁਮਾਇਆ, ਪਰ ਦਰਬੇ ਨੂੰ ਹੱਥ ਨਾ ਲਾਵੇ। ਇਹ ਸਾਰੇ ਬਚਨ ਉਹਨਾਂ ਮਹਾਂਪੁਰਖਾਂ ਦੇ ਜੀਵਨ ਵਿੱਚ ਢਲਦੇ ਨੇ। ਸੋ ਮਹਾਂਪੁਰਖਾਂ ਦੀ ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸ਼੍ਰੋਮਣੀ ਸੇਵਕ, ਸ਼੍ਰੋਮਣੀ ਪੰਥ ਸੇਵਕ ਹੋਣ ਦਾ ਮਾਣ ਮਹਾਰਾਜ ਦੀ ਤਰਫੋਂ ਬਖਸ਼ਿਸ਼ ਹੋਇਆ, ਇਹ ਉਹ ਹਮੇਸ਼ਾ ਹੀ ਪੰਥ ਦੇ ਸੇਵਕ ਬਣ ਕੇ ਰਹੇ ਤੇ ਪੰਥ ਦੀ ਚੜ੍ਹਦੀ ਕਲਾ ਲਈ ਲੋੜਦੇ ਰਹੇ। ਜਦੋਂ ਕੋਈ ਗੁਰਮਤਾ ਹੋਣਾ ਤੇ ਕਹਿਣਾ ਅਸੀਂ ਤੇ ਪਿਛਲੇ ਹਾਲੀ ਹਾਂ, ਅਸੀਂ ਤੇ ਗਰੀਬ ਜਿਹੇ ਹਾਂ, ਪਿਛਲੇ ਜਿਹੇ ਹਾਲੀ ਹਾਂ। ਪੰਥ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ, ਜੋ ਵੀ ਪੰਥ ਵੱਲੋਂ ਸਾਰਾ ਗੁਰਮਤੇ ਵਿੱਚ ਉਹਦੇ ਵਿੱਚ ਇੱਕ ਬਹੁਤ ਵੱਡੀ ਰਾਏ ਇਹੋ ਹੀ ਦੇਣੀ ਕਿ ਖਾਲਸਾ ਪੰਥ ਉੱਤਰ ਹੋਵੇ ਤੇ ਕਿਹੜਾ ਬੁਰਜ ਹੈ ਜਿਹੜਾ ਖਾਲਸੇ ਪੰਥ ਦੇ ਗਾੜੀ ਅੜ ਸਕਦਾ ਹੈ। ਤੇ ਖਾਲਸੇ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਲਈ ਪੰਥ ਬੁੱਢਾ ਦਲ ਦੇ ਜਦੋਂ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਸਨ, ਉਦੋਂ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਪੰਥਕ ਸੇਵਾਵਾਂ ਜਦੋਂ ਵੀ ਕਿਤੇ ਸਮੇਂ ਬਣੇ, ਜਦੋਂ ਬਾਬਾ ਸੋਹਣ ਸਿੰਘ ਸਾਹਿਬ ਜੀ ਦਾ ਤਸਵੀਰ ਲੱਗਾ ਉਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਾਜ਼ਰ ਸਨ ਤੇ ਬਾਬਾ ਖੜਕ ਸਿੰਘ ਜੀ ਵੀਰ ਸਾਹਿਬ ਵਾਲੇ ਤੇ ਬਾਬਾ ਵੀਰ ਵਿਕਰਮਾਜੀਤ ਸਿੰਘ ਜੀ ਡੇਰਾ ਬਾਬਾ ਮਹਾਰਾਜ ਸਿੰਘ ਜੀ ਬਾਬਾ ਜੀ ਬੈਠੇ ਨੇ ਸਾਹਮਣੇ। ਤੇ ਜਦੋਂ ਕੱਲ੍ਹ ਭਜਨ ਹੋਇਆ, ਮੈਂ ਕਿਹਾ ਜੀ ਉਦੋਂ ਵੱਡੇ ਬਜ਼ੁਰਗ ਹਾਜ਼ਰ ਸੀ, ਹਾਜ਼ਰੀ ਲਾਉਂਦੇ ਰਹੇ, ਆਪਣੇ ਨੂੰ ਕਿਰਪਾ ਕਰਿਓ। ਆਪ ਬਾਬਾ ਗੁਰੂ ਰਾਜਪਾਲ ਸਿੰਘ ਜੀ ਨਾਲ ਬਾਬਾ ਜੀ ਦੇ ਤੇ ਆਪ ਦੂਰ ਸੀ ਤੇ ਪਟਿਆਲੇ ਵੇਲੇ ਫਿਰ ਵੀ ਯਤਨ ਕੀਤਾ, ਆਏ ਨੇ ਤੇ ਉਹ ਸਮਾਂ ਯਾਦ ਆਉਂਦਾ। ਉਦੋਂ ਭਾਈ ਮਨਜੀਤ ਸਿੰਘ ਜੀ ਦਾ ਵਿਆਹ ਸੀ ਤੇ ਇੱਥੋਂ ਬਾਬਾ ਜੀ ਦਾ ਤਸਵੀਰ ਲਾ ਕੇ ਤੇ ਫਿਰ ਸੰਤ ਜਰਨੈਲ ਸਿੰਘ ਹੋਣੀ ਨਾਲ ਬਾਬਾ ਜੀ ਭਾਈ ਮਨਜੀਤ ਸਿੰਘ ਦੇ ਵਿਆਹ ਗਏ। ਭਾਈ ਮਨਜੀਤ ਸਿੰਘ ਵੀ ਬੈਠੇ ਆ ਤੇ ਇਸੇ ਤਰ੍ਹਾਂ ਉਹ ਬਚਨ ਯਾਦ ਆ ਜਾਂਦੇ ਆ ਕਿ ਸਮੇਂ ਸਮੇਂ ਦੇ ਵਿੱਚ ਜਿਵੇਂ ਜਿਵੇਂ ਉਹ ਸਮੇਂ ਤੋਂ ਲੈ ਕੇ ਪੁਰਾਤਨ, ਉਦੋਂ ਵੀ ਪੁਰਾਤਨ ਸਮੇਂ ਤੋਂ ਲੈ ਕੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਹਾਂਪੁਰਖਾਂ ਦਾ ਪੰਥ ਪ੍ਰਤੀ ਪੰਥ ਵਿੱਚ ਸੇਵਾਵਾਂ ਦਾ ਔਰ ਜੋ ਅੱਜ ਬਾਬਾ ਜੀ ਨੂੰ ਜੋ ਅਵਾਰਡ ਮਹਾਰਾਜ ਦੇ ਦਰ ਤੋਂ ਬਖਸ਼ਿਸ਼ ਹੋਇਆ, ਉਹ ਸਹੀ ਮਾਇਨੇ ਵਿੱਚ ਹੈ ਕਿ ਉਹ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਦਾ ਜੋ ਮਾਣ ਸਤਿਗੁਰੂ ਦੇ ਦਰ ਤੋਂ ਪ੍ਰਾਪਤ ਹੋਇਆ, ਇਹ ਆਉਣ ਵਾਲਿਆਂ ਨੂੰ ਇੱਕ ਮਾਰਗਦਰਸ਼ਨ ਕਰਦਾ ਰਹੇਗਾ। ਫਿਰ ਗੁਰੂ ਪੰਥ ਪ੍ਰਤੀ ਸੇਵਾ ਦਾ ਜੋ ਮਾਣ ਹੈ, ਗੁਰੂ ਘਰ ਵਿੱਚ ਸੇਵਾ ਕਰਨ ਵਾਲਿਆਂ ਨੂੰ ਪ੍ਰਾਪਤ ਹੁੰਦਾ। ਨਾਨਕਸਰ ਵੱਲੋਂ ਬਾਬਾ ਹਰੀ ਸਿੰਘ ਜੀ ਆਏ ਨੇ, ਸੁਖਰਦਾ ਵੱਲੋਂ ਬਹੁਤ ਸਾਰੇ ਮਹਾਂਪੁਰਖ ਆਏ ਨੇ। ਕੋਈ ਕਿਸੇ ਦਾ ਨਾਂ ਰਹਿਣ ਤੋਂ ਵਿਸਰ ਗਿਆ ਹੋਵੇ ਤੇ ਖਿਮਾ ਦੇ ਜਾਚਕ ਹਾਂ। ਫਿਰ ਵੀ ਬੇਨਤੀ ਹੈ ਕਿ ਹੋਰ ਕਵੀਸ਼ਰ ਜਥੇ ਵੀ ਆਏ ਨੇ, ਜਿੰਨੇ ਵੀ ਆਏ ਨੇ, ਜਿੰਨੀਆਂ ਸੰਗਤਾਂ ਆਈਆਂ ਨੇ, ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਜੀ ਕਥਾ ਕਰਦੇ ਮਨਜੀਤ ਸਾਹਿਬ ਗਿਆਨੀ ਜਸਵੰਤ ਸਿੰਘ ਜੀ, ਜੇ ਕਿ ਪੁਰਾਣਿਆਂ ਵਿੱਚ ਮਹਾਂਪੁਰਖਾਂ ਦੇ ਬਹੁਤ ਸਾਰੇ ਭਜਨ ਉਹਨਾਂ ਨੂੰ ਯਾਦ ਨੇ, ਉਹ ਵੀ ਆਏ ਨੇ, ਬਹੁਤ ਬਹੁਤ ਧੰਨਵਾਦ ਹੈ। ਨਾਲ ਨਾਲ ਹੁਣ ਜਿਵੇਂ ਸਿੰਘ ਸਾਹਿਬ ਜੀ ਆਏ, ਸਾਰੇ ਆਏ, ਤੇ ਜਿਹੜਾ ਵੀ ਕੋਈ ਬਚਨ ਹੈ ਉਹ ਖਾਲਸੇ ਪੰਥ ਦੀ ਚੜ੍ਹਦੀ ਕਲਾ ਪ੍ਰਤੀ ਮਹਾਂਪੁਰਖਾਂ ਦੇ ਜੀਵਨ ਤੋਂ ਸਾਨੂੰ ਸਿੱਖਿਆ ਪ੍ਰਾਪਤ ਹੁੰਦੀ ਹੈ ਤੇ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਲਈ ਰਹਿਣਾ, ਸਤਿਗੁਰੂ ਮਹਾਰਾਜ ਦੇ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਰਹਿਣਾ ਔਰ ਸੰਪਰਦਾਇ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਅਰਦਾਸ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜੀ ਦਾ, ਪੰਜਾਂ ਪਿਆਰਿਆਂ ਦਾ, ਮਾਣਯੋਗ ਪ੍ਰਧਾਨ ਸਾਹਿਬ ਜੀ ਦਾ ਤੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਉਹ ਵੀ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ, ਸਾਰਿਆਂ ਦਾ ਧੰਨਵਾਦ।
ਬਾਬਾ ਅਮੀਰ ਸਿੰਘ ਜੀ ਜਵੱਦੀ ਵਾਲੇ ਕੱਲ੍ਹ ਜਦੋਂ ਮਿਲੇ ਤੇ ਕਹਿਣ ਲੱਗੇ ਸਾਨੂੰ ਕਿ ਰੁਝੇਵਾਂ ਸਿੰਘ ਭੇਜਾਂਗੇ, ਉਹਨਾਂ ਵੱਲੋਂ ਵੀ ਆਏ। ਤੇ ਮੰਡੀ ਵਾਲੇ ਬਾਬਾ ਜੀ ਵੀ ਰੁਝੇਵੇਂ ਸੀ, ਕੱਲ੍ਹ ਜਦੋਂ ਮੇਲੇ ਦੀ ਸਮਾਪਤੀ ਹੋਈ ਹੈ, ਉਹ ਕਹਿੰਦੇ ਸਾਡੀ ਵੀ ਹਾਜ਼ਰੀ ਲਵਾ ਦਿਓ, ਉਹਨਾਂ ਦੀ ਵੀ ਹਾਜ਼ਰੀ। ਸਾਰੀਆਂ ਸੰਗਤਾਂ ਬਹੁਤ ਬਹੁਤ ਖਾਲਸੇ ਪੰਥ ਦਾ ਸਿੰਘ।